ਮੇਰਾ ਨਾਮ ਜੀ ਬਲਕਰਨ ਸਿੰਘ ਹੈ ਜੀ।
ਅੱਜ ਜਿਹੜਾ ਤੁਸੀਂ ਰੋਡ ਦੇ ਉੱਤੇ ਧਰਨਾ ਲਗਾਇਆ, ਕਿਸ ਸੰਬੰਧ ਵਿੱਚ ਲਾਇਆ?
ਇਹ ਜੀ ਆ ਮੇਰਾ ਹਰਪ੍ਰੀਤ ਸਿੰਘ ਮੇਰਾ ਭਤੀਜਾ ਸੀਗਾ ਜੀ। ਇਹਦਾ ਉਨੱਤੀ ਮਈ ਨੂੰ ਜੀ ਸ਼ਾਮ ਨੂੰ ਸਾਢੇ ਸੱਤ ਵਜੇ ਕਤਲ ਹੋ ਗਿਆ ਸੀ ਸਾਡੀ ਦੁਕਾਨ ਦੇ ਉੱਤੇ, ਮੇਰੇ ਭਰਾ ਦੀ ਦੁਕਾਨ ਦੇ ਉੱਤੇ ਜੀ। ਆਂਡਾ ਖਾਣ ਆਇਆ ਸੀਗਾ ਜੀ। ਇਹ ਤਿੰਨ ਸਾਡੇ ਪਿੰਡ ਦੇ ਹੀ ਸੀਗੇ ਜੀ ਮੁੰਡੇ। ਉਹਨਾਂ ਨੇ ਨਾ ਉਹਨੂੰ ਗਾਲ ਕੱਢੀ, ਨਾ ਮੰਦਾ ਬੋਲਿਆ। ਇੱਕ ਕੋਲੇ ਟੋਕਾ ਸੀਗਾ ਜੀ, ਇੱਕ ਕੋਲੇ ਗਲਾਰੀ ਸੀਗੀ ਜੀ ਤੇ ਇੱਕ ਉਹਦਾ ਚਾਚਾ ਸੀਗਾ। ਤਿੰਨ ਜਣੇ ਸੀਗੇ ਜੀ। ਉਹਨਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਤੇ ਉਹਦੀ ਧੌਣ ਵੱਢਤੀ ਜੀ। ਪਹਿਲਾਂ ਬਾਹਾਂ ਵੱਢੀਆਂ, ਫਿਰ ਧੌਣ ਵੱਢੀ ਜੀ।
ਕੀ ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ ਜੀ। ਮੁੰਡਾ ਬਹੁਤ ਸਿਆਣਾ ਮੁੰਡਾ ਸੀ, ਕੰਮਕਾਰ ਵਾਲਾ ਮੁੰਡਾ ਸੀ, ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਤੇ ਕੀ ਗੱਲ ਹੋ ਗਈ ਬਲਕਿ ਇੰਨਾ ਲੰਮਾ ਸਮਾਂ ਇਨਸਾਫ ਨਹੀਂ ਮਿਲਿਆ?
ਇਹ ਜੀ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਜਿਹੜੇ ਦੋ ਮੁੰਡੇ ਸੀਗੇ ਜੀ ਜਿਨ੍ਹਾਂ ਕੋਲੇ ਹਥਿਆਰ ਸੀਗੇ ਜੀ, ਉਹ ਗ੍ਰਿਫਤਾਰ ਕਰ ਲਏ। ਜਿਹੜਾ ਮਰਵਾਉਣ ਵਿੱਚ ਸੀ, ਲਲਕਾਰਾ ਮਾਰ ਕੇ ਮਰਵਾ ਜੀ ਮੁੰਡਾ ਹਜੇ ਪੁਲਿਸ ਨੇ ਫੜ ਕੇ ਛੱਡਤਾ ਜੀ ਤੇ ਪਤਾ ਨਹੀਂ ਕਿਉਂ ਛੱਡਿਆ ਜੀ ਪੁਲਿਸ ਨੇ। ਉਹ ਪੁਲਿਸ।
ਵੀਰ ਸਿੰਘ ਜੀ।
ਕਿਸ ਸੰਬੰਧ ਵਿੱਚ ਅੱਜ ਇਹ ਧਰਨਾ ਲਗਾਇਆ?
ਇਹ ਜੀ ਉਨੱਤੀ ਮਈ ਨੂੰ ਸਾਡੇ ਭਰਾ ਦਾ ਕਤਲ ਹੋ ਗਿਆ ਸੀਗਾ ਜੀ ਅੱਡੇ ਤੇ, ਸ਼ਰੇਆਮ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਜੀ। ਉਹਨਾਂ ਨੂੰ ਫੜ ਕੇ ਤਿੰਨ ਤਿੰਨ ਕਾਤਲ ਸੀਗੇ ਜੀ, ਦੋ ਤਾਂ ਫੜ ਲਏ, ਇੱਕ ਨੂੰ ਫੜ ਕੇ ਛੱਡਤਾ ਜੀ। ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਆ ਵੀ ਸਾਡੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜੀ। ਕਤਲ ਬਹੁਤ ਬੇਰਹਿਮੀ ਨਾਲ ਕੀਤਾ, ਜਮਾਂ ਸ਼ਰੇਆਮ ਕਤਲ ਕੀਤਾ ਜੀ। ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ।
ਮੇਰਾ ਨਾਂ ਜਸਪ੍ਰੀਤ ਆ ਜੀ।
ਇਹ ਅੱਜ ਧਰਨਾ ਲਗਾਇਆ ਗਿਆ
ਧਰਨਾ ਅਸੀਂ ਲਗਾਇਆ ਜੀ, ਮੇਰੇ ਬੇਟੇ ਦੀ ਇਹਨਾਂ ਨੇ ਮੌਤ ਕਰਤੀ ਤਿੰਨ ਜਣਿਆਂ ਨੇ, ਬਿਨਾਂ ਗੱਲ ਤੋਂ ਹੀ ਕਰਤੀ ਇਹਨੇ। ਸਾਡਾ ਕੋਈ ਕਿਸੇ ਨਾਲ ਵੇਖਣਾ ਕੋਈ ਦੁਸ਼ਮਣੀ ਸੀ, ਕੋਈ ਸਾਨੂੰ ਸਬੂਤ ਨਹੀਂ ਮਿਲਦਾ। ਦਵਾਈ ਲੈਣ ਆਇਆ ਸੀ, ਦਵਾਈ ਲੈ ਕੇ ਉੱਥੇ ਖੜ ਕੇ ਖੜ ਗਿਆ ਕੇ ਇਹਨਾਂ ਨੇ ਮਗਰੋਂ ਆ ਕੇ ਵਾਰ ਕਰਤੀ ਤਿੰਨ ਜਣਿਆਂ ਨੇ ਤੇ ਦੋ ਜਣੇ ਫੜੇ ਆ ਤੇ ਇੱਕ ਜਣੇ ਨੂੰ ਛਡਾਉਣ ਨੂੰ ਫਿਰਦੇ ਆ। ਨਿੱਤ ਥਾਣੇ ਲੈ ਕੇ ਜਾ ਵੜਦੇ ਆ ਵੀ ਉਹਦੇ ਬੱਚੇ ਨਿੱਕੇ ਆ। ਅੱਛਾ, ਉਹਦੇ ਤਾਂ ਬੱਚੇ ਨਿੱਕੇ ਆ ਤੇ ਸਾਡਾ ਕੀ ਬਣੂਗਾ? ਅਸੀਂ ਕਿੱਧਰ ਜਾਵਾਂਗੇ?
ਰੂਹੜਿਆ ਵਾਲੀ ਵਿੱਚ ਧਰਨਾ ਲੱਗਿਆ ਹੋਇਆ, ਕੀ ਪੂਰਾ ਮਾਮਲਾ ਕੀ ਹੈ ਜੀ ਔਰ ਕੀ ਕਾਰਵਾਈ ਇਹਦੇ ਸੰਬੰਧ 'ਚ ਕੀਤੀ ਜਾ ਰਹੀ ਹੈ?
ਇੱਥੇ ਜੀ ਮੁਕੱਦਮਾ ਨੰਬਰ ਸੌ ਦਰਜ ਹੋਇਆ ਆਪਣੇ ਤਿੰਨ ਸੌ ਦੋ ਆਈਪੀਸੀ ਦਾ। ਇਹ 'ਚ ਤਿੰਨ ਦੋਸ਼ੀ ਹੈ।
ਹੂੰ
ਇਹਨਾਂ 'ਚੋਂ ਦੋ ਦੀ ਅਰੈਸਟ ਅਸੀਂ ਕਰ ਲਈ ਸੀ ਮੌਕੇ 'ਤੇ, ਤੀਜੇ ਦੀ ਹਜੇ ਗ੍ਰਿਫਤਾਰੀ ਬਾਕੀ ਹੈ।
ਹੂੰ
ਉਹਦੀ ਸੰਬੰਧ 'ਚ ਤਫਤੀਸ਼ ਜਾਰੀ ਸੀ।
ਹੂੰ ਹੂੰ।
ਹੁਣ ਇਹਨਾਂ ਨੂੰ ਕਹਿਤਾ ਸੀ ਵੀ ਵਿਸ਼ਵਾਸ ਦਵਾਇਆ ਵੀ ਸ਼ੁੱਕਰਵਾਰ ਤੱਕ ਤੁਹਾਡਾ ਬੰਦਾ ਅਰੈਸਟ ਕਰ ਲਾਂਗੇ।
ਸਰ, ਕਿ ਦੋਸ਼ ਲਾ ਰਹੇ ਨੇ, ਕਹਿੰਦੇ ਆ ਕਿ ਵੀ ਕਾਰਵਾਈ ਨਾ ਅ, ਕੀਤੀ ਨਹੀਂ ਗਈ, ਆ ਕਿ ਉਸ ਨੂੰ ਛੱਡ ਦਿੱਤਾ ਗਿਆ, ਕਿ ਪਰਚੇ ਦੇ ਵਿੱਚ ਵੀ ਨਾਮ ਹੈਗਾ ਤੀਜੇ ਦਾ ਜਿਹੜਾ ਚਾਚਾ ਸੀ।
ਉਹ ਜੀ ਉਹ ਉਹਨੇ ਦਰਖਾਸਤਾਂ ਦਿੱਤੀਆਂ ਸੀ ਵੀ ਮੈਂ ਬੇਗੁਨਾਹ, ਵੀ ਐਡੇ ਵੱਡੇ ਜੁਰਮ 'ਚ ਮੈਨੂੰ ਨਾ ਫਸਾਓ।
ਹਾਂਜੀ।
ਉਹਦੇ ਸੰਬੰਧ 'ਚ ਉਹਦੀ ਤਫਤੀਸ਼ ਚੱਲ ਰਹੀ ਸੀ।
ਕੋਈ ਤਹਿਕੀਕਤ ਕੀਤੀ ਹੋਣੀ ਹੈ ਜੀ, ਕੀ ਲੱਗਦਾ ਜੀ ਉਹਨੂੰ?
ਹਾਂਜੀ, ਚੱਲ ਰਹੀ ਹੈ ਜੀ, ਚੱਲ ਰਹੀ ਹੈ। ਬਸ ਦੇ ਦਿੰਦੇ ਇੱਕ ਅੱਧੇ ਦਿਨ ਚ ਰਿਜ਼ਲਟ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਧਰਨੇ ਵਾਲਿਆਂ ਨਾਲ?
ਹਾਂਜੀ,
ਧਰਨੇ ਵਾਲਿਆਂ ਨਾਲ ਕੀ ਗੱਲਬਾਤ ਹੋਈ ਹੈ ਜੀ?
ਕਰਨ ਵਾਲੇ ਹੁਣੇ ਪਹਿਲਾਂ ਮੈਂ ਵਿਸ਼ਵਾਸ ਦਵਾਇਆ ਵੀ ਸ਼ੁੱਕਰਵਾਰ ਤੱਕ ਸਾਨੂੰ ਦਿਓ ਸਮਾਂ ਜੀ।
ਹਾਂਜੀ।